ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ gol parna, ਜਿਹੜਾ ਆਪਾਂ ਆਮ ਘਰਾਂ ਵਿੱਚ ਵਰਤ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਚੰਗੀ ਤਰ੍ਹਾਂ ਉਹਨਾਂ ਦੀਆਂ ਗੋਲਝਣਾਂ ਕੱਢ ਕੇ ਤੇ ਕੇਸਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਤੇ ਸਿਰ ਦੇ ਸੈਂਟਰ 'ਚ ਤੇ ਥੋੜ੍ਹਾ ਜਿਹਾ ਗਾਂਹ ਕਰਕੇ ਤੇ ਉਸ ਵਿੱਚ ਆਪਾਂ ਵਟ ਪਾ ਕੇ ਤੇ ਉਸਨੂੰ ਗੋਲ ਗੋਲ ਘੁਮਾ ਕੇ ਜਿਹੜਾ ਜੂੜਾ ਤੁਸੀਂ ਗੱਠ ਵਾਲਾ ਵੀ ਕਰ ਸਕਦੇ ਹੋ ਤੇ ਸਿੰਪਲ ਵੀ ਕਰ ਸਕਦੇ ਹੋ। ਤੇ ਫਿਰ ਇੱਕ ਵਾਰ ਅੰਗੂਠੇ ਨੂੰ ਹੱਥ ਦੇ ਦੁਆਲੇ ਘੁਮਾ, ਆਪਣੇ ਜੂੜੇ ਵਾਲਾਂ ਨੂੰ ਹੱਥ ਦੇ ਦੁਆਲੇ ਘੁਮਾ ਕੇ ਫਿਰ ਉਸਨੂੰ ਇੱਕ ਇੱਕ ਟਾਈਪ ਦੀ ਗੱਠ ਕਰਕੇ ਤੇ ਫਿਰ ਉਹਨੂੰ ਖਿੱਚ ਲੈਣਾ। ਖਿੱਚ ਕੇ ਉਸ ਗੱਠ ਮਾਰ ਕੇ ਫਿਰ ਉਹਦੇ ਆਲੇ ਦੁਆਲੇ ਜਿਹੜਾ ਬਾਕੀ ਦੇ ਵਾਲ ਬਚੇ ਹੋਣਗੇ, ਉਹਨਾਂ ਨੂੰ ਆਪਾਂ ਆਲੇ ਦੁਆਲੇ ਲਪੇਟ ਦੇਣਾ ਹੈ। ਤੇ ਫਿਰ ਬਾਅਦ ਵਿੱਚ ਜਿਨ੍ਹਾਂ ਬੰਦਿਆਂ ਦਾ ਅੰਮ੍ਰਿਤ ਛਕਿਆ ਹੋਇਆ, ਉਹਨਾਂ ਨੇ ਆਪਣਾ ਜਿਹੜਾ ਕੰਘਾ ਜੂੜੇ ਦੀ ਬੈਕ ਸਾਈਡ 'ਤੇ ਦੇ ਦੇਣਾ ਹੈ। ਤੇ ਫਿਰ ਜਿਹੜਾ ਆਪਾਂ ਪਰਨਾ ਲੈਣਾ, ਪਰਨੇ ਦੀ ਲੈਂਥ 3.5 ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਇੱਕ ਪਹਿਲੇ ਪੱਲੇ ਨੂੰ, ਪਹਿਲੇ ਕਿਨਾਰੇ ਨੂੰ ਇੱਕ ਵਾਰ ਹਾਫ ਫੋਲਡ ਕਰ ਲੈਣਾ। ਫੋਲਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਟਰਾਇੰਗਲ ਪੂਣੀ ਬਣਾ ਕੇ ਤੇ ਜੂੜੇ ਥੱਲੇ ਜੇ ਜਿਹੜਾ ਆਪਣਾ ਇੱਕ ਲੜ ਲੈ ਕੇ ਜਾਣਾ ਹੈ ਤੇ ਦੂਜੇ ਲੜ ਨੂੰ ਆਪਣਾ ਸੱਜਾ ਕੰਨ ਕਵਰ ਕਰ ਲੈਣਾ। ਕਵਰ ਕਰਕੇ ਤੇ ਆਪਣਾ ਜਿਹੜਾ ਉਸਨੂੰ ਗੁਲਾਈ 'ਚ ਕਰਕੇ ਤੇ ਦੂਜਾ ਕੰਨ ਜਿੰਨਾ ਆਪਾਂ ਇੱਧਰਲਾ ਕੰਨ ਕਵਰ ਕਰੇ, ਓਨਾ ਆਪਾਂ ਆਹ ਵਾਲਾ ਕੰਨ ਕਵਰ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ, ਨਾਲ ਦੀ ਨਾਲ ਸੈੱਟ ਕਰਕੇ ਤੇ ਲੋਡ ਕਰਕੇ ਤੇ ਉਸ ਵਿੱਚ ਵਾਲ ਨੇ ਜਿਹੜੇ ਆਪਾਂ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਉੱਤੇ ਲੜ ਛੱਡੇ, ਉਹਨਾਂ ਨਾਲ ਜਿਹੜਾ ਆਪਾਂ ਸਾਰਾ ਕਵਰ ਕਰਨਾ ਹੈ। ਤੇ ਨਾਲ ਦੀ ਨਾਲ ਪਰਨਾ ਜਿਹੜਾ ਆਪਾਂ ਸੈੱਟ ਕਰੀ ਜਾਣਾ ਤੇ ਆਪਣਾ ਜਿਹੜਾ ਜੂੜਾ ਉਹ ਆਪਾਂ ਸੈੱਟ ਕਰ ਲੈਣਾ ਹੈ। ਤੇ ਜਿਹੜਾ ਆਪਾਂ ਉੱਤੇ ਲੜ ਛੱਡੇ, ਉਹਨਾਂ ਜਿਹੜਾ ਆਪਾਂ ਸਾਰਾ ਕਵਰ ਕਰਨਾ ਹੈ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਥੋੜ੍ਹਾ ਜਿਹਾ ਪਿੰਚ ਕਰ ਲੈਣਾ। ਪਿੰਚ ਕਰਕੇ ਦੋ ਹੀ ਪੱਲੇ ਇਕੱਠੇ ਕਰਕੇ ਤੇ ਲੜ ਨੂੰ ਇੱਕ ਵਾਰ ਸੈੱਟ ਕਰਕੇ ਤੇ ਉਸ ਵਿੱਚ ਉਹ ਜਿਹੜੇ ਵਲ ਪੈਂਦੇ ਹੋਣਗੇ, ਉਹਨਾਂ ਨੂੰ ਆਪਾਂ ਇਕੱਠੇ ਕਰ ਲੈਣਾ। ਇਕੱਠੇ ਕਰਕੇ ਜਿੱਥੇ ਤੁਸੀਂ ਲੜ ਰੱਖਣਾ ਚਾਹੁੰਦੇ ਹੋ, ਤੁਸੀਂ ਉੱਥੇ ਲੜ ਨੂੰ ਰੱਖ ਕੇ ਤੇ ਚੰਗੀ ਤਰ੍ਹਾਂ ਜਿਹੜੇ ਉਸ ਵਿੱਚ ਵਲ ਪੈਂਦੇ ਹੋਣਗੇ, ਉਹਨਾਂ ਨੂੰ ਲੋਡ ਕਰਕੇ ਤੇ ਜੂੜਾ ਜਿਹੜਾ ਸੈੱਟ ਕਰਕੇ ਤੇ ਲੋਡ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਵਲ ਨੇ ਉਹ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਦੋ ਹੀ ਲੜ ਨੇ ਜਿਹੜੇ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਤੇ ਵਲ ਨੇ ਉਹ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਾਉਣਾ ਹੈ। ਤੇ ਨਾਲ ਦੀ ਨਾਲ ਬਾਜ ਨਾਲ ਜਿਹੜੇ ਆਪਣੇ ਵਲ ਨੇ ਉਹ ਸੈੱਟ ਕਰ ਲੈਣੇ ਆ ਤੇ ਲੜ ਨੇ ਜਿਹੜਾ ਆਪਾਂ ਉਹ ਸੈੱਟ ਕਰ ਲੈਣੇ ਆ ਨਾ।
ਤੇ ਨਾਲ ਦੀ ਨਾਲ ਜਿਹੜਾ ਆਪਾਂ ਵਲ ਨੇ ਉਹ ਸੈੱਟ ਕਰਨ, ਲੜ ਸੈੱਟ ਕਰ ਲੈਣੇ ਨਾ। ਤੇ ਜਿਹੜਾ ਆਪਾਂ ਲੜ ਛੱਡਿਆ ਸੀ, ਉਹਦੇ ਨਾਲ ਜਿਹੜਾ ਆਪਾਂ ਸਾਰਾ ਕਵਰ ਕਰ ਲੈਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ, ਦੋ ਹੀ ਪੱਲੇ ਇਕੱਠੇ ਕਰਕੇ ਉਸੇ ਤਰੀਕੇ ਨਾਲ, ਤੇ ਲੜ ਵਿੱਚ ਖੋਲ੍ਹ ਕੇ, ਲੜ ਨੂੰ ਖੋਲ੍ਹ ਕੇ ਉਸ ਵਿੱਚ ਵਲ ਨੇ ਉਂਗਲੀ ਤੋਂ ਅੰਗੂਠੇ ਨਾਲ ਪਾ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿੱਥੇ ਆਪਾਂ ਲੜ ਲਾਈ ਸੀ ਉੱਥੇ ਜਿਹੜੇ ਆਪਣੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਵਲ ਨੇ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਨਾਲ ਦੀ ਨਾਲ ਬਾਜ ਫੇਰ ਕੇ ਵਲ ਨੇ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਆਪਣੇ ਦੋ ਹੀ ਸਾਈਡ ਜਿਹੜੇ ਆਪਾਂ ਵਲ ਨੇ ਉਹ ਟਾਈਟ ਕਰ ਲੈਣੇ ਹਨ। ਤੇ ਨਾਲ ਦੀ ਨਾਲ ਪੱਗ ਪੈਨ ਜਿਹੜੇ ਆਪਣੇ ਵਲ ਨੇ ਉਹ ਸੰਘਣੇ ਕਰੀ ਜਾਣੇ ਹਨ। ਤੇ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ। ਲੜ ਦੇ ਦੋ ਹੀ ਪੱਲੇ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿੱਥੇ ਆਪਾਂ ਲੜ ਲਾਈ ਸੀ ਪਹਿਲਾਂ, ਉਹਦੇ ਉੱਤੇ ਰੱਖ ਲੈਣਾ ਲੜ ਨੂੰ। ਉੱਤੇ ਉੱਤੇ ਰੱਖ ਕੇ ਬੈਕ ਤੋਂ ਚੰਗੀ ਤਰ੍ਹਾਂ ਸੈੱਟ ਕਰਕੇ ਲੈ ਕੇ ਆਉਣਾ ਲੜ ਨੂੰ। ਬੈਕ 'ਚ ਚੰਗੀ ਤਰ੍ਹਾਂ ਸੈੱਟ ਕਰਕੇ, ਵਾਲ ਸੈੱਟ ਕਰਕੇ ਲਿਆ ਕੇ ਲੜ ਦੇ ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ, ਉੱਥੇ ਆਪਣੇ ਲੜ ਨੂੰ ਲੋਡ ਕਰਕੇ ਤੇ ਉਸੇ ਵਾਲ ਜਿਹੜੇ ਆਪਾਂ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਲਗਾਉਣਾ ਹੈ।
ਤੇ ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel ਨੂੰ subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀਰਾਂ ਨੂੰ ਗੋਲ ਪਰਨਾ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਹੁਣ ਜਿਹੜੇ ਆਪਾਂ ਲੜਾਂ 'ਚ ਵਲ ਪਏ ਸੀ, ਉਹਨਾਂ ਨੂੰ ਆਪਾਂ ਸੈੱਟ ਕਰ ਲੈਣਾ ਹੈ ਤੇ ਆਪਣੇ ਪਰਨੇ ਦੀ ਜਿਹੜੀ ਸ਼ੇਪ ਆ, ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਜੇ ਕੋਈ ਵਲ ਢਿੱਲਾ ਹੋਊਗਾ, ਉਹਦੇ ਤੇ ਆਪਾਂ ਬਾਜ ਫੇਰ ਕੇ ਜਾਂ ਪੱਗ ਪਿੰਨ ਫੇਰ ਕੇ ਉਸ ਵਲ ਨੂੰ ਟਾਈਟ ਕਰ ਲੈਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੇ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਕੇਸ ਹੁੰਦੇ ਆ, ਉਹ ਬਾਹਰ ਆ ਜਾਂਦੇ ਆ, ਤਾਂ ਉਹਨਾਂ ਨੂੰ ਆਪਾਂ ਅੰਦਰ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਲਗਾਉਣਾ, ਲੜ ਦੇ ਦੋਵੇਂ ਪੱਲੇ ਇਕੱਠੇ ਕਰ ਲੈਣੇ ਆ। ਲੜ ਦੇ ਦੋਵੇਂ ਪੱਲੇ ਇਕੱਠੇ ਕਰਕੇ ਉਹ ਜਿਹੜੇ ਵਲ ਨੇ, ਉਹ ਆਟੋਮੈਟਿਕਲੀ ਜਿਹੜੇ ਆਪਣੇ ਪੈ ਜਾਣੇ ਹਨ। ਤੇ ਲੜ ਨੂੰ ਹਲਕਾ ਜਿਹਾ ਬੈਕ ਤੋਂ ਪੰਚ ਕਰਕੇ ਤੇ ਲੜ ਨੂੰ ਸੈੱਟ ਕਰਕੇ ਤੇ ਫਿਰ ਜਿਹੜਾ ਆਪਾਂ ਲੜ ਨੂੰ ਲੋਡ ਕਰਨਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਜਿਹੜੇ ਆਪਣੇ ਪਰਨੇ ਦੀ ਤੇ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਤੇ ਸਾਫ ਵਲ ਪਾ ਕੇ ਜਿਹੜੇ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਆਪਣੇ ਪਰਨੇ ਜਿਹੜੀ ਆਪਾਂ ਸ਼ੇਪ ਆ, ਉਹ ਆਪਾਂ ਸੈੱਟ ਕਰ ਲੈਣੀ ਹੈ।
ਤੇ ਆਪਣੇ ਜਿਹੜੇ ਲੜ ਨੇ ਉਹ ਆਪਾਂ ਸੈੱਟ ਕਰ ਲੈਣੇ ਹਨ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਨੇ ਉਹ ਸੈੱਟ ਕਰਕੇ ਤੇ ਲੜ ਨੂੰ ਸੈੱਟ ਕਰ ਲੈਣਾ ਹੈ। ਜਿਹੜਾ ਬਾਕੀ ਦਾ ਲੜ ਬਚ ਜਾਂਦਾ ਤੇ ਉਸ ਨੂੰ ਆਪਾਂ ਬੈਕ ਤੇ ਜਿੱਥੋਂ ਆਪਾਂ ਲੜ ਦੱਬ ਦਿੰਦੇ ਉਹ ਥੱਲੇ 'ਚ ਹੀ ਲਿਆ ਕੇ ਤੇ ਲੜ ਨੂੰ ਇੱਕ ਵਾਰ ਦੱਬ ਕੇ ਤੇ ਜਿੱਥੋਂ ਕਿਤੋਂ ਦੱਬਦਾ ਹੋਊਗਾ ਆਪਣਾ ਪਰਨਾ ਜਾਂ ਗੁਲਾਈ 'ਚ ਨਹੀਂ ਹੋਊਗਾ, ਉੱਥੇ ਆਪਾਂ ਜਿਹੜਾ ਲੜ ਨੂੰ ਇੱਕ ਵਾਰ ਦੱਬ ਕੇ ਤੇ ਫਿਰ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾਉਣਾ ਹੈ। ਤੇ ਫਿਰ ਜਿਹੜਾ ਆਪਾਂ ਪਿੱਛੋਂ ਲੜ ਬੈਕ ਤੋਂ ਕੰਨ ਤੇ ਲਵੇ, ਜਿਹੜਾ ਆਪਣੇ ਸੱਜੇ ਸਾਈਡ ਦੇ ਕੰਨ ਤੇ ਲਵੇ ਲੜ ਕੱਢਿਆ, ਛੋਟਾ ਜਿਹਾ ਲੜ ਰਹਿ ਜਾਂਦਾ ਬਾਹਰ, ਉਸ ਨੂੰ ਵੀ ਜਿਹੜਾ ਆਪਾਂ ਬਾਜ ਨਾਲ ਅੰਦਰ ਕਰ ਲੈਣਾ ਹੈ। ਤੇ ਆਪਣੇ ਜਿਹੜੇ ਵਲ ਨੇ ਉਹ ਸੈੱਟ ਕਰ ਲੈਣੇ ਹਨ ਤੇ ਆਪਣੀ ਜਿਹੜੀ ਸ਼ੇਪ ਆ ਪਰਨੇ ਦੀ ਉਹ ਚੰਗੀ ਤਰ੍ਹਾਂ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ, ਛੋਟੇ ਵੀਰ ਦੀ ਮਿਹਨਤ। ਤੇ ਜਿਹੜਾ ਆਪਣਾ ਸਿਰ ਆ ਉਹ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਟਾਈਟ ਆ ਉਹ ਕਵਰ ਕਰ ਲੈਣਾ ਹੈ। ਚਾਰੇ ਪਾਸੇ ਨੂੰ ਬਾਜ ਫੇਰ ਕੇ ਜਿਹੜਾ ਆਪਾਂ ਸਿਰ ਆਪਣਾ ਟਾਈਟ ਕਵਰ ਹੋ ਜਾਣਾ ਹੈ। ਤੇ ਜਿੱਥੋਂ ਕਿਤੋਂ ਪਰਨਾ ਦੱਬਦਾ ਹੋਵੇਗਾ ਉੱਥੇ ਆਪਾਂ ਕੱਪੜਾ ਨਹੀਂ ਦੇਣਾ ਹੈਗਾ। ਉੱਥੇ ਆਪਾਂ ਜਿਹੜਾ ਹੱਥ ਨਾਲ ਪਾ ਕੇ, ਹੱਥ ਪਾ ਕੇ ਉਸ ਵਿੱਚ ਜਿਹੜਾ ਆਪਾਂ ਥੋੜ੍ਹਾ ਬਾਹਰ ਕੱਢ ਲੈਣਾ ਜਿੱਥੋਂ ਆਪਣਾ ਪਰਨਾ ਦੱਬਦਾ ਹੋਵੇਗਾ। ਤੇ ਹੋਰ ਵੀ ਜਿਹੜੇ ਆਪਣੇ ਪਰਨੇ ਦੀ ਜਿਹੜੀ ਸੈਟਿੰਗ ਆ ਉਹ ਕਰ ਲੈਣੀ ਹੈ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।